ਰੁਪਿੰਦਰ, ਲੱਗੀਆਂ ਰੌਣਕਾਂ ਫਿਰ?
ਹਾਂਜੀ, ਰੌਣਕਾਂ ਲੱਗੀਆਂ ਆ।
ਆ ਖਾਣ ਡਿਆ ਵਾ?
ਇਹ ਬਿਸਕੁਟ ਖਾਣ ਦਿਆ ਆ, ਦਿਆ ਹੀ ਰੋਣ।
ਅੱਛਾ ਅੱਛਾ।
ਦੋਵਾਂ ਨੂੰ ਸਾਂਭਣਾ ਨਾ ਬੜਾ ਔਖਾ ਹੋ ਜਾਂਦਾ ਮੇਰੇ ਵਾਸਤੇ।
ਨਾਲੇ ਇਹ ਜਿਹੜੀਆਂ ਚੀਜ਼ਾਂ ਵਾ ਨਾ ਰੁਪਿੰਦਰ, ਲੋਕਾਂ ਨੂੰ ਨੱਕ ਰਗੜਿਆਂ ਨਹੀਂ ਆ ਮਿਲਦੀਆਂ, ਠੀਕ ਹੈ ਨਾ?
ਹਾਂਜੀ।
ਜੇ ਹੁਣ ਦਿੱਤੀਆਂ ਹੋਣ ਰੱਬ ਨੇ ਤੇ ਇਹਨਾਂ ਨੂੰ ਸਾਂਭੋ।
ਮੈਂ ਨਾ ਗੁਰਦੁਆਰਾ ਸਾਹਿਬ ਗਈ ਸੀ ਤੇ ਮੈਂ ਤੇਰੇ ਵਾਸਤੇ ਪ੍ਰਸ਼ਾਦ ਲਿਆਈ ਆ।
ਅੱਛਾ ਅੱਛਾ।
ਹਾਂਜੀ।
ਆ ਮੈਨੂੰ ਫੜਾ, ਕੀ ਲੱਗੀ ਕਰਨ? ਤੈਨੂੰ ਕਿੰਨੀ ਵਾਰਾਂ ਕਿਹਾ ਵਾ ਵੀ ਆਲੇ ਦੁਆਲੇ ਪੂਛ ਨਾ ਹਿਲਾਉਂਦੀ ਫਿਰਿਆ ਕਰ। ਤੂੰ ਗੁਰਦੁਆਰੇ ਆਣ ਕੇ ਸਿੱਧੀ ਉਹਦੇ ਸਿਰ ਤੇ ਚੜੀ ਆ।
ਮਮਾ, ਕੀ ਹੋਇਆ ਵਾ?
ਕੁਛ ਨਹੀਂ ਪੁੱਤ, ਕੀ ਹੋਣਾ ਵਾ, ਮੈਂ ਤੇ ਉਦਾਂ ਹੀ ਰਸੋਈ 'ਚ ਕੰਮ ਕਰਨ ਦੀ ਸੀ।
ਮਮਾ, ਭੁੱਖ ਲੱਗੀ ਹੈ।
ਕੋਈ ਨਹੀਂ ਪੁੱਤ, ਤੁਸੀਂ ਅੰਦਰ ਚਲੋ ਤੇ ਮੈਂ ਹੁਣੇ ਰੋਟੀ ਲਿਆਉਣੀ ਆ। ਰੱਬ ਨੇ ਮੈਨੂੰ ਪੁੱਤ ਨਹੀਂ ਦਿੱਤਾ, ਧੀ ਤੇ ਦਿੱਤੀ ਆ ਨਾ। ਵਿਚਾਰੀ ਨਿੱਕੀ ਜੀ ਆ, ਕਿੰਨਾ ਫਿਕਰ ਕਰਦੀ ਆ ਮੇਰਾ। ਧੀਆਂ ਵੀ ਕਰਮਾਂ ਵਾਲੀਆਂ ਹੁੰਦੀਆਂ ਵਾ।
ਹਰ ਵੇਲੇ ਨਾ ਮੇਰੇ ਮਗਰ ਨਾ ਪਏ ਰਿਹਾ ਕਰੋ। ਜਦੋਂ ਮਰਜ਼ੀ ਵੇਖ ਲਓ, ਮੈਨੂੰ ਬੋਲਦੇ ਰਹਿੰਦੇ ਤੁਸੀਂ। ਮੈਂ ਘਰੋਂ ਚੱਲ ਜਾਣਾ ਫਿਰ, ਬਹੁਤੀ ਦਿੱਕਤ ਆਉਂਦੀ ਤੁਹਾਨੂੰ ਤੇ।
ਵੇ ਦਲਜੀਤ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ? ਜੇ ਡੈਡੀ ਤੇਰੇ ਕਹਿਣ ਡੇ ਇਹ ਕੰਮ ਵੱਲੋਂ ਤੇ ਕੋਈ ਖੋਲ ਲੈ ਕੰਮ, ਇਹ ਜ਼ਮੀਨ ਜਾਇਦਾਦ ਇੱਥੇ ਰਹਿਣੀ ਆ।